ਗੁਰਵੰਤ ਵੀਰ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ।
ਤੇ ਇਹਦਾ ਕੀ ਲੇਖਾ ਜੋਖਾ, ਸ਼ਾਰਟ 'ਚ ਵੀ ਚੱਲਣ ਦੇ ਅੱਜ ਕੰਮ।
ਇਹ ਦੂਜਾ ਸੂਆ ਝੋਟੀ ਸੰਧੂ ਸਾਹਿਬ ਸੂਈ ਜੇ।
ਓਕੇ।
ਅੱਜ ਚੌਥਾ ਦਿਨ ਹੋਇਆ ਸੂਈ ਨੂੰ, 10 ਕਿਲੋ ਦੁੱਧ ਹੁਣ ਬੌਲਾ ਇਸ ਟਾਈਮ ਹਾਜ਼ਰ ਹੈ, 12 13 ਕਿਲੋ ਦੁੱਧ ਝੋਟੀ ਭਰੂਗੀ।
ਠੀਕ ਆ।
ਹਾਂਜੀ, ਪਿਓਰ ਨੀਲੀ ਦੀ।
ਭਾ?
ਭਾ 85,000 ਦੀ ਦੇ ਦੇਣੀ ਆ ਭਾ ਨਾ।
85,000 ਦੀ ਗਿੱਲੀ ਸੂਈ, ਬਿਲਕੁਲ ਤਾਜੀ।
ਹਾਂਜੀ। ਹਾਂਜੀ।
ਓਕੇ, ਆ ਝੋਟੀ ਮੋਹਰਾ ਦੀ।
ਹਾਂਜੀ, ਇਹ ਮੋਹਰਾ ਦੀ, ਪਹਿਲਾ ਸੂਆ, 13 ਕਿਲੋ ਦੁੱਧ ਹਾਜ਼ਰ, 15 ਕਿਲੋ ਦੁੱਧ ਝੋਟੀ ਭਰੂਗੀ।
ਓਕੇ।
ਹਾਂਜੀ।
13 ਕਿਲੋ ਦੁੱਧ, ਪਹਿਲਾ ਸੂਆ ਹੀ।
ਹਾਂਜੀ, ਇਹ 1.25 ਦੀ।
1.25। ਆ ਗੱਬਣ ਦੂਜਾ ਸੂਆ।
ਹਾਂਜੀ, ਗੱਬਣ ਦੂਜਾ ਸੂਆ, ਡਾਇਮੰਡ ਤੋਂ ਗੱਬਣ।
ਕਿਆ ਬਾਤ ਹੈ, ਇਹ ਬੜੇ ਗਾਰੰਟੀ ਵਾਲੇ ਥਾਂ ਆਈ ਆ।
ਹਾਂਜੀ, 15 ਕਿਲੋ ਦੁੱਧ ਝੋਟੀ ਇਹ ਵੀ ਭਰੂਗੀ, ਇਹ 1.15 ਦੀ।
1 ਲੱਖ ਤੇ 15,000। ਲੁੱਟੋ ਮੇਲਾ ਤੇ ਕਰੋ ਗੁਰਵੰਤ ਨੂੰ ਵਿਹਲਾ। ਤੇ ਆ ਮੁਫਤੋ ਮੁਫਤੀ।
ਹਾਂਜੀ, ਇਹ ਮੁਫਤ ਮੁਫਤ ਵਾਲਾ ਕੰਮ ਹੈ, 12 ਕਿਲੋ ਦੁੱਧ ਮੈਂਹ ਭਰੂਗੀ।
ਠੀਕ ਆ, ਹੁਣ 10 ਚਵਾਵਾਂਗੇ।
ਤੇ ਹਾਂਜੀ, 10 ਕਿਲੋ ਹਾਜ਼ਰ ਹੋਣਾ ਇਸ ਟਾਈਮ।
ਮੁੱਲ?
82,000 ਦੀ ਆਣਾ।
ਧਾਰਾਂ ਵਿਖਾਤੀਆਂ, ਟੌਪ ਕੁਆਲਿਟੀ ਦੇ ਪਸ਼ੂ ਸੀ ਗੁਰਵੰਤ ਕੋਲੇ, ਮਹਿਮੂਦਪੁਰੇ ਵਾਲੇ ਕੋਲੇ।